ਦੋਸਤੋ, ਅੱਜ ਮੈਂ ਤੁਹਾਨੂੰ ਪਵਿੱਤਰ ਬਾਈਬਲ ਦੇ ਵਿੱਚੋਂ ਦੱਸਣਾ ਚਾਹੁੰਦਾ ਹਾਂ, ਇਕੱਲਾ ਬਾਈਬਲ ਪੜਨਾਂ ਹੀ ਕਾਫੀ ਨਹੀਂ ਹੈ, ਪਰ ਉਸ ਬਾਈਬਲ ਦੇ ਵਿੱਚ ਜੋ ਲਿਖਿਆ ਵਚਨ ਆ, ਉਸ ਵਚਨ ਦੇ ਉੱਤੇ ਚੱਲਣਾ ਬਹੁਤ ਜ਼ਿਆਦਾ ਇੰਪੋਰਟੈਂਟ ਆ ਪੜ੍ਹਨ ਦੇ ਨਾਲੋਂ ਵੀ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਹੈ, ਧੰਨ ਹੈ ਉਹ ਮਨੁੱਖ ਜੋ ਇਸ ਅਗੰਮ ਵਾਕ ਦੀਆਂ ਬਾਣੀਆਂ ਨੂੰ ਪੜ੍ਹਦਾ, ਸੁਣਦਾ ਤੇ ਇਹਦੇ ਅਨੁਸਾਰ ਚੱਲਦਾ ਹੈ। ਪੜ੍ਹਨਾ ਸੁਣਨਾ ਹੀ ਕਾਫੀ ਨਹੀਂ ਆ, ਇਹਦੇ ਅਨੁਸਾਰ ਚੱਲਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਇਸ ਕਰਕੇ ਆਪ ਸਭ ਨੂੰ ਮੇਰੀ ਇਸ ਵੀਡੀਓ ਦੇ ਦੁਆਰਾ ਇਹੀ ਬੇਨਤੀ ਹੈ ਕਿ ਤੁਸੀਂ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲਣਾ ਸ਼ੁਰੂ ਕਰੋ, ਤਾਂ ਕਿ ਪਰਮੇਸ਼ਵਰ ਦਾ ਜਿਹੜਾ ਫਜ਼ਲ ਉਹ ਉਹਦੇ ਉੱਤੇ ਹੋਵੇ। ਕਿਉਂਕਿ ਬਾਈਬਲ ਸ਼ੈਤਾਨ ਵੀ ਬਹੁਤ ਜਾਣਦਾ ਤੇ ਬਾਈਬਲ ਇਨਸਾਨ ਵੀ ਬਹੁਤ ਜਾਣਦਾ ਆ। ਹੋ ਸਕਦਾ ਸ਼ੈਤਾਨ ਇਨਸਾਨ ਨਾਲੋਂ ਵੀ ਜ਼ਿਆਦਾ ਪਰਮੇਸ਼ਵਰ ਦੇ ਵਚਨ ਨੂੰ ਜਾਣਦਾ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਯਿਸੂ ਮਸੀਹ ਦਾ ਪਰਤਾਵਾ ਸ਼ੈਤਾਨ ਨੇ ਆ ਕੇ ਕੀਤਾ ਪਵਿੱਤਰ ਬਾਈਬਲ ਦੇ ਵਚਨਾਂ ਦੇ ਵਿੱਚੋਂ ਲੈ ਕੇ ਕੁਝ ਗੱਲਾਂ ਨੂੰ। ਮਤਲਬ ਯਿਸੂ ਮਸੀਹ ਨੇ ਵੀ ਉਹਨਾਂ ਵਚਨਾਂ ਦਾ ਇਸਤੇਮਾਲ ਕੀਤਾ ਸ਼ੈਤਾਨ ਦਾ ਸਾਹਮਣਾ ਕਰਨ ਦੇ ਲਈ ਪਵਿੱਤਰ ਬਾਈਬਲ ਦੇ ਵਿੱਚੋਂ। ਪਰ ਇਨਸਾਨ ਅਤੇ ਸ਼ੈਤਾਨ ਦਾ ਕੀ ਫਰਕ ਹੈ? ਸ਼ੈਤਾਨ ਜਿਹੜਾ ਉਹ ਪਰਮੇਸ਼ਵਰ ਨੂੰ ਪਿਆਰ ਨਹੀਂ ਕਰਦਾ ਤੇ ਨਾ ਹੀ ਕਰ ਸਕਦਾ ਹੈ, ਪਰ ਇਨਸਾਨ ਦੇ ਕੋਲੇ ਆਪਸ਼ਨ ਹੈਗਾ, ਉਹ ਪਰਮੇਸ਼ਵਰ ਨੂੰ ਪਿਆਰ ਕਰ ਸਕਦਾ ਹੈ, ਪਰਮੇਸ਼ਵਰ ਨੂੰ ਪ੍ਰਸੰਨ ਕਰ ਸਕਦਾ ਹੈ, ਪਰਮੇਸ਼ਵਰ ਦੇ ਦਿੱਤੇ ਵਚਨਾਂ ਦੇ ਉੱਤੇ ਚੱਲ ਕੇ ਪਰਮੇਸ਼ਵਰ ਨੂੰ ਭਾ ਸਕਦਾ ਹੈ। ਔਰ ਜਦੋਂ ਉਹ ਪਰਮੇਸ਼ਵਰ ਨੂੰ ਭਾਵੇਗਾ ਉਹਦੇ ਵਚਨਾਂ ਦੇ ਉੱਤੇ ਚੱਲ ਕੇ, ਤਾਂ ਪਰਮੇਸ਼ਵਰ ਦਾ ਫਜ਼ਲ, ਪਰਮੇਸ਼ਵਰ ਦੀ ਰਹਿਮਤ, ਪਰਮੇਸ਼ਵਰ ਦੀ ਕਿਰਪਾ ਉਹਦੇ ਉੱਤੇ ਹੋਏਗੀ। ਈਵਨ ਪਰਮੇਸ਼ਵਰ ਉਹਨੂੰ ਇਸਤੇਮਾਲ ਵੀ ਕਰੇਗਾ। ਤੋ ਪਿਆਰਿਓ, ਪਰਮੇਸ਼ਵਰ ਦਾ ਵਚਨ ਪੜਨਾਂ ਹੀ ਕਾਫੀ ਨਹੀਂ ਹੈ, ਪਰਮੇਸ਼ਵਰ ਦੇ ਵਚਨ ਉੱਪਰ ਚੱਲਣਾ ਸਾਡੇ ਲਈ ਜ਼ਿਆਦਾ ਇੰਪੋਰਟੈਂਟ ਹੈ। ਸੋ ਇਸ ਵੀਡੀਓ ਨੂੰ ਕਿਸੇ ਸੱਜਣਾ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰੋ। God bless you all. ਜੈ ਮਸੀਹ ਦੀ।